ਉੱਥੇ ਅਖੀਰ ਤੇ ਬਚਨ ਆ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ, ਕਿ ਜੇ ਗੁਰੂ ਦੇ ਸ਼ਬਦ ਦੀ ਸੰਭਾਲ ਆਪਣੇ ਹਿਰਦੇ ਵਿੱਚ ਕਰੇਗਾ, ਸਦੀਵ ਕਾਲ ਵਾਸਤੇ ਸੁੱਖ ਆ। ਜੇ ਗੁਰੂ ਤੋਂ ਬਗੈਰ ਸੁੱਖ ਆ ਤਾਂ ਉਹ ਇਵੇਂ ਆ ਜਿਵੇਂ ਦੀਵਾਲੀ ਦੀ ਰਾਤ ਲੋਕ ਦੀਵੇ ਬਾਲਦੇ ਨੇ ਤੇ ਉਹਦੀ ਲੋ ਕੁਝ ਚੰਦ ਮਿੰਟ ਹੁੰਦੀ ਆ, ਤੇ ਦਿਨੇ ਉੱਠ ਕੇ ਉਹਨਾਂ ਦੀਵਿਆਂ ਦੀ ਲੋ ਲੱਭੋਗੇ, ਦੀਵੇ ਲੱਭੋਗੇ ਤੇ ਵੱਟੀਆਂ ਸਮੇਤ ਹੀ ਜਿਹੜੇ ਉਹ ਨਜ਼ਰ ਨਹੀਂ ਪੈਣਗੇ। ਉੱਥੇ ਇਹ ਆ ਕਿ ਜਿਵੇਂ ਪਲ ਘੜੀ ਦਾ ਉਹ ਚਾਨਣ ਆ ਤੇ ਲੋਕ ਦੀਵੇ ਬਾਲ ਰਹੇ ਨੇ, ਸੁੱਖ ਗੁਰੂ ਤੋਂ ਬਗੈਰ ਐਵੇਂ ਆ, ਪਲ ਘੜੀ ਦਾ ਹੈ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸੁਨਾਤ ਅੰਬਰ ਭਾਲੀਆਂ। ਜਿਵੇਂ ਰਾਤ ਦੇ ਹਨੇਰੇ ਦੇ ਵਿੱਚ ਲੋ ਦੇ ਵਿੱਚ ਤਾਰੇ ਟਿਮਟਮਾਉਂਦੇ ਬੜੇ ਸੋਹਣੇ ਲੱਗਦੇ ਨੇ, ਪਰ ਦਿਨੇ ਸੂਰਜ ਦੀ ਰੋਸ਼ਨੀ ਹੁੰਦੀ ਤੇ ਤਾਰਾ ਨਜ਼ਰ ਹੀ ਕੋਈ ਨਹੀਂ ਆਉਂਦਾ। ਗੁਰੂ ਤੋਂ ਬਗੈਰ ਸੁੱਖ ਐਵੇਂ ਆ ਜਿਵੇਂ ਰਾਤ ਦੇ ਹਨੇਰੇ ਦੇ ਵਿੱਚ ਆਸਮਾਨ ਤਾਰਿਆਂ ਦੇ ਨਾਲ ਪਰੋਇਆ, ਪਰ ਦਿਨੇ ਕੁਝ ਵੀ ਨਹੀਂ। ਜੇ ਗੁਰੂ ਨਹੀਂ ਹੈ ਤੇ ਤਾਰਿਆਂ ਵਾਂਗ ਹੀ ਤੇਰੇ ਕੋਲ ਸੁੱਖ ਆ। ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਆਂ, ਵੀ ਜਿਵੇਂ ਫੁੱਲਾਂ ਦੀ ਕਿਆਰੀ ਹੈ, ਫੁੱਲ ਖਿੜੇ ਹੋਣ ਤੇ ਬੜੇ ਸੋਹਣੇ ਲੱਗਦੇ ਨੇ, ਬੰਦਾ ਲੰਘਦਾ ਲੰਘਦਾ ਦੇਖ ਜਾਵੇ ਤੇ ਫੁੱਲ ਸੋਹਣੇ ਆ, ਪਰ ਵਾਪਸ ਆਵੇ ਤੇ ਉਹ ਫੁੱਲ ਚੁਣੇ ਜਾਣ, ਮਾਲੀ ਤੋੜ ਲਵੇ, ਵੇਚਣ ਵਾਲਾ ਤੋੜ ਲਵੇ ਤੇ ਉਹ ਕਿਆਰੀ ਸੋਹਣੀ ਥੋੜ੍ਹੀ ਲੱਗੇਗੀ। ਜਿਵੇਂ ਪਹਿਲਾਂ ਅੱਖਾਂ ਨੂੰ ਸੋਭੀ ਉਵੇਂ ਨਹੀਂ ਚੰਗੀ ਲੱਗੇਗੀ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ ਕਿ ਗੁਰੂ ਤੋਂ ਬਗੈਰ ਇੱਦਾਂ ਹੀ ਸੁੱਖ ਆ ਜਿਵੇਂ ਪਲਾਂ ਦੇ ਲਈ ਕਿਆਰੀ ਬੜੀ ਸੋਹਣੀ ਲੱਗੀ, ਆਸਮਾਨ ਸੋਹਣਾ ਲੱਗਿਆ, ਦੀਵਾਲੀ ਦੇ ਰਾਤ ਲੋਕਾਂ ਦੀਵੇ ਬਾਲੇ, ਉਹ ਪਲ ਘੜੀ ਆ, ਸਦੀਵ ਨਹੀਂ ਆ। ਸਦੀਵ ਸੁੱਖ ਲੈਣਾ ਏ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ।